ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਿਸ ਵੇਲੇ ਮੋਦੀ ਖਾਨੇ ਦਾ ਕੰਮਕਾਰ ਸੰਭਾਲਿਆ, ਜਿਸ ਵੇਲੇ ਪਿਤਾ ਜੀ ਅੱਕ ਚੁੱਕੇ ਸਨ ਬਾਬੇ ਨਾਨਕ ਦੇ ਕੰਮਕਾਰ ਵੇਖ ਕੇ, ਭੈਣ ਨਾਨਕੀ ਨਗਰ ਵਿੱਚ ਪਹੁੰਚੀ ਔਰ ਪਿਤਾ ਨੂੰ ਸਮਝਾਇਆ। ਪਿਤਾ ਜੀ ਕਹਿਣ ਲੱਗੇ ਕਿ ਤੂੰ ਇਹਨੂੰ ਤਲਵੰਡੀ ਤੋਂ ਆਪਣੇ ਨਾਲ ਲੈ ਜਾ। ਹੁਣ ਭੈਣ ਜੀ ਅਤੇ ਜੈ ਰਾਮ ਜੀ, ਭਾਈਆ ਜੀ, ਇਹ ਦੋਨੋਂ ਬਾਬਾ ਨਾਨਕ ਜੀ ਨੂੰ ਸੁਲਤਾਨਪੁਰ ਸ਼ਹਿਰ ਵਿੱਚ ਲੈ ਆਏ। ਇੱਥੇ ਸ਼ਹਿਰ ਦੇ ਵਿੱਚ ਜਿਹੜਾ ਨਵਾਬ ਸੀ ਉਹ ਮੁਸਲਮਾਨ ਲੋਧੀ ਸੀ। ਨਾਨਕ ਜੀ ਦੇ ਜੀਜਾ ਜੀ ਉੱਥੇ ਰਹਿੰਦੇ ਸਨ। ਵੱਡੀ ਭੈਣ ਦਾ ਨਾਮ ਵੀ ਨਾਨਕੀ ਜੀ। ਜਿਸ ਵੇਲੇ ਇਹਨਾਂ ਨੇ ਨਵਾਬ ਦੇ ਨਾਲ ਗੱਲਬਾਤ ਕੀਤੀ, ਕਿਉਂਕਿ ਨਵਾਬ ਦੇ ਨਾਲ ਜੈ ਰਾਮ ਜੀ ਭਾਈਆ ਜੀ ਦੀ ਚੰਗੀ ਸਾਂਝ ਸੀ। ਗੁਰੂ ਜੀ ਆਪਣੇ ਮਾਤਾ ਪਿਤਾ ਨਾਲ ਬਹੁਤ ਉਦਾਸ ਰਹਿੰਦੇ ਸਨ, ਇਸ ਕਾਰਨ ਬਾਬਾ ਨਾਨਕ ਜੀ ਨੂੰ ਇੱਥੇ ਲਿਆਏ। ਔਰ ਜਦੋਂ ਸੁਲਤਾਨਪੁਰ ਦੇ ਵਿੱਚ ਮੋਦੀ ਖਾਨੇ ਦੀ ਜ਼ਿੰਮੇਵਾਰੀ ਲੈ ਕੇ ਦੇਣ ਵਾਸਤੇ ਨਵਾਬ ਦੇ ਨਾਲ ਗੱਲਬਾਤ ਚੱਲੀ ਤਾਂ ਉਹ ਉਹਨਾਂ ਨੇ ਹਾਮੀ ਭਰ ਦਿੱਤੀ ਔਰ ਗੁਰੂ ਸਾਹਿਬ ਨੇ ਸੁਲਤਾਨਪੁਰ ਦੇ ਵਿੱਚ ਕੁਝ ਸਮਾਂ ਬਿਤਾਇਆ। ਮੋਦੀ ਖਾਨੇ ਦਾ ਕੰਮ ਵੱਡੀ ਜ਼ਿੰਮੇਵਾਰੀ ਦਾ ਸੀ, ਇਸ ਲਈ ਫਿਰ ਵੀ ਚਾਹੇ ਜਿਤਨਾ ਮਰਜ਼ੀ ਪਿਆਰ ਸੀ ਨਵਾਬ ਦੇ ਨਾਲ, ਭਾਈਆ ਜੈ ਰਾਮ ਨੂੰ ਨਾਲ ਜ਼ਮਾਨਤ ਵੀ ਦੇਣੀ ਪਈ। ਗੁਰੂ ਜੀ ਨੇ ਮੋਦੀ ਖਾਨੇ ਦਾ ਕੰਮ ਅਜੀਬ ਢੰਗ ਨਾਲ ਚਲਾਇਆ। ਜਦੋਂ ਕਦੇ ਕੋਈ ਸੌ ਸੌ ਦਾ ਦਾਣਾ, ਆਟਾ ਜਾਂ ਕਣਕ ਤੋਲ ਕੇ ਕਿਸੇ ਨੂੰ ਦੇਣਾ ਹੁੰਦਾ ਤਾਂ ਉਹ ਇੱਕ ਦੋ ਤਿੰਨ ਚਾਰ ਆ ਤੋਲ ਦਿੰਦੇ, ਅਤੇ ਜਦੋਂ ਬਾਰ੍ਹਾਂ ਤੋਂ ਪਾਰ ਤੇਰ੍ਹਾਂ ਤੱਕ ਪਹੁੰਚਦੇ ਤਾਂ ਉੱਥੇ ਰੁਕ ਜਾਂਦੇ।
ਭਾਵ ਤੇਰਾਂ ਤੇਰਾਂ ਦੇ ਨਾਲ ਹੀ ਤੋਲਦੇ, ਔਰ ਅਨਾਜ ਦਾ ਵਜ਼ਨ ਭਾਵੇਂ ਦੋ ਤਿੰਨ ਜਾਂ ਪੰਜ ਸੌ ਰੁਪਏ ਤੱਕ ਹੋਵੇ, ਪਰ ਉਹਨਾਂ ਦੀ ਜ਼ੁਬਾਨ ਦੇ ਉੱਤੇ ਤੇਰਾਂ ਤੇਰਾਂ ਸ਼ਬਦ ਹੀ ਬਣਿਆ ਸੀ, ਭਾਵ ਹੇ ਵਾਹਿਗੁਰੂ ਮੈਂ ਤੇਰਾ ਹਾਂ, ਮੈਂ ਤੇਰਾ ਹਾਂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਵੀ ਕੋਈ ਸੌਦਾ ਮੰਗਦਾ ਸੀ ਉਹ ਦੇ ਦਿੰਦੇ ਸੀ ਅਤੇ ਇਸ ਦਾ ਕੋਈ ਹਿਸਾਬ ਕਿਤਾਬ ਵੀ ਆਪਣੇ ਕੋਲ ਨਹੀਂ ਸਨ ਰੱਖਦੇ। ਉਹਨਾਂ ਦੀ ਪ੍ਰਸਿੱਧੀ ਦੂਰ ਦੂਰ ਤੱਕ ਫੈਲ ਗਈ। ਦੁਕਾਨ ਅੱਗੇ ਸਵੇਰ ਤੋਂ ਸ਼ਾਮ ਤੱਕ ਮੰਗਤਿਆਂ ਦੀ ਭੀੜ ਵੀ ਲੱਗੀ ਰਹਿੰਦੀ। ਇਸ ਤਰ੍ਹਾਂ ਹਰ ਪਾਸੇ ਚਰਚਾ ਹੋਣ ਲੱਗੀ, ਗੱਲਾਂ ਹੋਣ ਲੱਗ ਪਈਆਂ। ਕਹਿੰਦੇ ਨੇ ਨਾ ਕਿ ਦੁਨੀਆ ਦੇ ਦੰਦੇ ਜਿਹੜੇ ਨੇ ਦਾਤਰੀ ਦੇ ਇੱਕ ਬੰਨੇ ਹੁੰਦੇ ਨੇ, ਦੁਨੀਆ ਦੇ ਦੋਹੀਂ ਬੰਨੇ ਪਿਆਰੇ ਹੁੰਦੇ ਨੇ। ਵੱਧ ਲਿਜਾ ਕੇ ਵੀ ਲੋਕ ਖੁਸ਼ ਨਹੀਂ ਸਨ। ਕਹਿੰਦੇ ਨੇ ਇੱਕ ਵਾਰ ਜਿਸ ਵੇਲੇ ਰਾਮਚੰਦਰ ਜੀ ਹੋਰਾਂ ਨੂੰ ਬਨਵਾਸ ਮਿਲਿਆ ਸੀ, ਉਹਨਾਂ ਨੇ ਆਪਣੀ ਜਗ੍ਹਾ 'ਤੇ ਜਿਸ ਕੈਕਈ ਨੇ ਇਹਨਾਂ ਨੂੰ ਬਨਵਾਸ ਦਵਾਇਆ ਸੀ, ਉਸੇ ਦੇ ਪੁੱਤਰ ਨਾਲ ਬਹੁਤ ਜ਼ਿਆਦਾ ਪਿਆਰ ਸੀ ਔਰ ਫਿਰ ਵੀ ਰਾਜ ਭਾਗ ਉਸ ਨੂੰ ਸੌਂਪ ਦਿੱਤਾ। ਕਹਿਣ ਲੱਗੇ, ਐ ਵੀਰ ਜੀ, ਇਹ ਹੁਣ ਆਪਣੀ ਮਰਿਆਦਾ ਦੇ ਨਾਲ ਇਸ ਰਾਜ ਭਾਗ ਨੂੰ ਚਲਾਵੀਂ। ਅਸੀਂ ਜਦੋਂ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਆਵਾਂਗੇ ਤੇ ਫਿਰ ਅਸੀਂ ਆਣ ਕੇ ਸੰਭਾਲ ਲਵਾਂਗੇ। ਹੁਣ ਪਿਆਰਿਓ, ਇੱਥੇ ਵੀ ਦੋਵਾਂ ਭਰਾਵਾਂ ਦਾ ਪਿਆਰ ਇਤਨਾ ਕੁ ਹੈ ਕਿ ਆਪਣੇ ਭਰਾ ਰਾਮਚੰਦਰ ਲక్ష్ਮਣ ਦੇ ਜਾਣ ਤੋਂ ਕੈਕਈ ਪੁੱਤਰ ਨੇ ਉਹਨਾਂ ਦੇ ਸਿੰਘਾਸਨ 'ਤੇ ਉਹਨਾਂ ਦੀ ਇੱਕ ਖੜਾਂ ਲੈ ਕੇ ਰੱਖੀ। ਆਪ ਉਸ ਸਿੰਘਾਸਨ ਦੇ ਉੱਤੇ ਬਿਰਾਜਮਾਨ ਨਹੀਂ ਸਨ ਹੁੰਦੇ ਔਰ ਬਹੁਤ ਵਧੀਆ ਰਾਜ ਭਾਗ ਚਲਾਇਆ। ਲੋਕਾਂ ਦੇ ਵਿੱਚ ਹੋਕਾ ਦਿੱਤਾ ਗਿਆ ਕਿ ਕੋਈ ਵੀ ਦਰਬਾਰ ਦੇ ਵਿੱਚ ਆਵੇ ਤੇ ਭਾਂਡਾ ਮੂਧਾ ਲੈ ਕੇ ਆਵੇ, ਜਦੋਂ ਦਰਬਾਰ ਦੇ ਵਿੱਚੋਂ ਆਪਣੇ ਨਗਰ ਨੂੰ, ਆਪਣੇ ਘਰ ਨੂੰ ਜਾਵੇ, ਉਹ ਪਿਆਰਿਓ ਭਾਂਡਾ ਸਿੱਧਾ ਲੈ ਕੇ ਜਾਵੇ। ਚੌਦਾਂ ਸਾਲ ਦੇ ਬਨਵਾਸ ਤੋਂ ਬਾਅਦ ਜਦੋਂ ਲੋਕਾਂ ਦੀ ਭੀੜ ਦੇ ਵਿੱਚ ਰਾਮਚੰਦਰ ਜੀ, ਲక్ష్ਮਣ ਜੀ, ਸੀਤਾ ਜੀ ਆਏ, ਉਹਨਾਂ ਨੇ ਰਾਜ ਭਾਗ ਬਾਰੇ ਪੁੱਛਿਆ।
ਕਿ ਸਾਡੇ ਭਰਾਤਾ ਨੇ ਕੈਸਾ ਰਾਜ ਕੀਤਾ। ਕਹਿੰਦੇ ਜੀ ਕਾਹਦਾ ਰਾਜ? ਕਹਿੰਦੇ ਭਾਂਡਾ ਮੂਧਾ ਮੰਗਾਉਂਦਾ ਸੀ ਅਤੇ ਸਿੱਧਾ ਕਰਕੇ ਭੇਜਦਾ ਸੀ, ਭਾਵ ਖਾਲੀ ਭਾਂਡਾ ਮੰਗਾਉਂਦਾ ਸੀ ਔਰ ਭਰ ਕੇ ਭੇਜ ਦਿੰਦਾ ਸੀ। ਇਹੀ ਗੱਲ ਬਾਬਾ ਨਾਨਕ ਜੀ ਦੇ ਵੇਲੇ ਹੋਈ। ਲੋਕਾਂ ਨੇ ਵੱਧ ਤੋਂ ਵੱਧ ਰਸਦਾਂ ਬਸਤਾਂ ਲੈ ਜਾਣੀਆਂ ਤੇ ਨਾਲ ਹੀ ਨਵਾਬ ਦੇ ਕੰਨ ਜਾ ਕੇ ਭਰਨੇ ਸ਼ੁਰੂ ਕਰ ਦਿੱਤੇ। ਸੰਦੇਸ਼ ਵਾਹਕਾਂ ਨੇ ਤਾਂ ਇੱਥੋਂ ਤੱਕ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੋਦੀ ਖਾਨਾ ਲੁਟਵਾ ਕੇ ਉਹ ਕਿਤੇ ਭੱਜ ਜਾਵੇਗਾ ਜਾਂ ਦਰਿਆ ਵਿੱਚ ਡੁੱਬ ਜਾਵੇਗਾ, ਸਾਰੀ ਮੁਸੀਬਤ ਭਾਈਆ ਜੈ ਰਾਮ ਜੀ ਤੇ ਪੈ ਜਾਵੇਗੀ। ਲੋਕਾਂ ਦੀਆਂ ਗੱਲਾਂ ਸੁਣ ਕੇ ਜੈ ਰਾਮ ਬਹੁਤ ਚਿੰਤਤ ਹੋਣ ਲੱਗਾ। ਦੂਜੇ ਪਾਸੇ ਕਿਸੇ ਨੇ ਨਵਾਬ ਨੂੰ ਇਹੀ ਸੁਨੇਹਾ ਭੇਜ ਦਿੱਤਾ ਕਿ ਨਾਨਕ ਉਸ ਦਾ ਮੋਦੀ ਖਾਨਾ ਤਬਾਹ ਕਰਕੇ ਭੱਜਣ ਵਾਲਾ ਹੈ। ਪਰ ਕੇਵਲ ਇੱਕ ਬੀਬੀ ਨਾਨਕੀ ਨੂੰ ਇਹਨਾਂ ਤੇ ਅਟੁੱਟ ਵਿਸ਼ਵਾਸ ਸੀ। ਆਖਰ ਨਵਾਬ ਨੇ ਆਪਣੇ ਦੂਤਾਂ ਨੂੰ ਮੋਦੀ ਖਾਨੇ ਦਾ ਹਿਸਾਬ ਕਿਤਾਬ ਨਿਪਟਾਉਣ ਲਈ ਭੇਜਿਆ ਤੇ ਹਿਸਾਬ ਕਿਤਾਬ ਸ਼ੁਰੂ ਹੋ ਗਿਆ। ਉਤਨਾ ਚਿਰ ਪਿਆਰਿਓ ਬਾਬੇ ਨਾਨਕ ਨੂੰ ਇੱਕ ਹਿਸਾਬ ਦਾ ਬੰਦੀ ਬਣਾ ਕੇ ਰੱਖਿਆ ਗਿਆ ਸੁਲਤਾਨਪੁਰ ਦੇ ਵਿੱਚ। ਉਹ ਜਗ੍ਹਾ ਪਿਆਰਿਓ ਅੱਜ ਵੀ ਮੌਜੂਦ ਹੈ। ਜਿਸ ਵੇਲੇ ਹਿਸਾਬ ਕਿਤਾਬ ਕੀਤਾ ਤਾਂ ਕਹਿੰਦੇ ਨੇ ਹਿਸਾਬ ਕਿਤਾਬ ਦਾ ਲੇਖਾ ਤਿੰਨ ਦਿਨ ਚੱਲਦਾ ਰਿਹਾ। ਹਿਸਾਬ ਬਹੁਤ ਵੱਡਾ ਸੀ। ਤਿੰਨ ਚਾਰ ਵਾਰੀ ਹਿਸਾਬ ਕਰਨ ਦੇ ਬਾਵਜੂਦ ਵੀ ਗੁਰੂ ਜੀ ਦੇ ਚਾਰ ਸੌ ਪੰਜ ਸੌ ਰੁਪਏ ਵੱਧ ਰਹੇ ਸਨ, ਜਿਸ ਕਾਰਨ ਚੁਗਲਖੋਰ ਜਿਹੜੇ ਸੀ ਉਹ ਸ਼ਰਮਿੰਦਾ ਹੋ ਕੇ ਉੱਥੋਂ ਚਲੇ ਗਏ ਤੇ ਗੁਰੂ ਜੀ ਦੀ ਮਹਿਮਾ ਵੱਧ ਗਈ। ਔਰ ਉਸ ਵੇਲੇ ਸਲਪਾਂ ਸੁਲਤਾਨਪੁਰ ਦਾ ਨਵਾਬ ਲੋਧੀ ਵੀ ਗੁਰੂ ਜੀ ਤੇ ਬਹੁਤ ਖੁਸ਼ ਹੋਇਆ ਤੇ ਅੱਗੇ ਤੋਂ ਫਿਰ ਕਾਰ ਵਿਹਾਰ ਗੁਰੂ ਸਾਹਿਬ ਨੂੰ ਸੌਂਪ ਦਿੱਤਾ। ਪਰ ਗੁਰੂ ਜੀ ਨੇ ਬੇਨਤੀ ਕੀਤੀ ਕਿ ਮੈਂ ਜਿਤਨਾ ਚਿਰ ਕੰਮ ਕਰਨਾ ਸੀ ਕਰ ਲਿਆ, ਕਿਉਂਕਿ ਆਪ ਜੀ ਨੂੰ ਵੀ ਵਿਸ਼ਵਾਸ ਨਹੀਂ ਸੀ ਆਇਆ, ਇਸ ਵਾਸਤੇ ਹੁਣ ਮੈਂ ਅੱਗੇ ਤੋਂ ਮੋਦੀ ਦੀ ਕਾਰ ਨਹੀਂ ਕਰਾਂਗਾ। ਉਹਨਾਂ ਨੇ ਕਾਰੋਬਾਰ ਛੱਡ ਕੇ ਭੈਣ ਜੀ ਦੇ ਘਰ ਜਾ ਕੇ ਪਹੁੰਚ ਗਏ ਔਰ ਸਾਰੀ ਗੱਲ ਭੈਣ ਨੂੰ ਅਤੇ ਭਾਈਏ ਨੂੰ ਦੱਸੀ ਤੇ ਬੜੇ ਖੁਸ਼ ਹੋਏ। ਸੋ ਪਿਆਰਿਓ, ਇਹ ਸੀ ਮੋਦੀ ਖਾਨੇ ਦਾ ਇਤਿਹਾਸ ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਗੁਰੂ ਸਵਾਰਿਓ, ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।